ਲਓ ਜੀ ਬਾਈ, ਆ ਗਈ ਬਰਾਤ।
ਹਾਂ ਹਾਂ ਹਾਂ, ਨਹੀਂ ਯਾਰ, ਹੁਣ ਮੁੱਲ ਤਾਂ ਮੈਂ ਆਈ ਸੀ ਕੋਈ ਸੌਦਾ ਕਹਿੰਦੇ ਜੋੜਾ ਵੇਚੂਗਾ ਤੇ ਰੇਟ ਦਾ ਪੁੱਛ ਤੂੰ।
ਤਾਂ ਤੂੰ ਹੀ ਲੈ।
ਨਹੀਂ, ਮੈਂ ਰੇਟ ਪੁੱਛ ਭਾਈ, ਤਾਂ ਫਿਰ ਕਰੀ ਵਾਰ ਕਰੀ ਵਾਰ ਜੱਸੀ ਦੇ ਲੈਣ ਦਾ ਦਿੰਦੇ ਨਹੀਂ। ਉਹ ਗੱਲ ਕਰੀ, ਮੈਂ ਉਹਨੂੰ ਜੱਸੀ ਨਾਲ ਉਹ ਤੋਂ ਕਰਨਾ ਪੈਂਦਾ ਤੇ ਕਦੀ ਉਹਨੇ ਕਿੱਥੇ ਦੇਣੀ ਹੋਣੀ।
ਹੈਲੋ ਮਾਲਾ ਤੇ
ਬਾਜੇ ਵਾਲਿਆਂ ਨੇ ਵੀ ਬਾਈ ਫੋਰਚੂਨਰ ਚੱਕੀ ਵੀ ਆ।
ਭਾਈ, ਇਹਨਾਂ ਦੇ ਵਿੱਚੇ ਕਰਿਆ ਹੋਇਆ ਹੁੰਦਾ ਨਾਲੇ।
ਹਾਂ।
Hello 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 hello
ਹੁਣ ਮਾਖ ਰਖੇ ਢੋਲੀ ਅਜੇ।
ਗਏ ਨੀ ਤੁਸੀਂ?
ਮੈਂ ਫਿਰ
ਆਹੋ।
ਮੈਂ ਤਾਂ ਸੇਰੇ ਵਾਲਾ ਤੁਰ ਕੇ ਆ ਰਿਹਾ ਸਾਹਮਣੇ।
ਅੱਛਾ ਚਾਚਾ। ਸਤਿ ਸ੍ਰੀ ਅਕਾਲ ਚਾਚਾ ਜੀ। ਹੋਰ ਚਾਚਾ ਜੀ, ਠੀਕ ਆ ਜੀ?
ਤੁਸੀਂ ਪਹੁੰਚੇ ਆ।
ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਈ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਹੋਈ ਜੀ ਸਹਾਈ। ਅਰਜੁਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਈ। ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ, ਜਿਸ ਡਿਠੇ ਸਭ ਦੁੱਖ ਜਾਈ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਈ, ਸਭ ਥਾਈਂ ਹੋਈ ਜੀ ਸਹਾਈ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਸਭ ਥਾਈਂ ਹੋਈ ਜੀ ਸਹਾਈ। ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਕਰਕੇ ਖਾਲਸਾ ਜੀ ਬੋਲੋ ਜੀ।
ਸ਼੍ਰੀ ਵਾਹਿਗੁਰੂ।
ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਸੱਚੇ ਪਿਤਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉੱਧਰ ਫੜਾ ਦਿਓ ਜੀ, ਉੱਧਰ ਫੜਾ ਦਿਓ ਜੀ।
ਬਾਈ, ਇਹ ਡੈਕ ਜਿਹਾ ਬਹੁਤ ਤੇਜ਼ ਆ ਤੇ ਵਧੀਆ ਤੇਰਾ।
ਇਹ ਵੀ ਕਲਾ ਯਾਰ ਵਜਾਉਣੇ ਵਾਲੀ।
ਸਹੀ ਗੱਲ ਹੈ, ਇਹੀ ਚੱਲ ਪਿਆ ਨਾ ਹੁਣ ਜੀ।
ਇਹੀ ਚੱਲ ਪਿਆ ਸਭ ਪਾਸੇ ਬਾਈ, ਸਹੀ ਗੱਲ।
ਹੁਣ ਦੂਏ ਬਾਜੇ ਫੇਲ ਹੋ ਗਏ ਜੀ।
ਪਰ ਉਹਨਾਂ ਦੀ ਆਪਣੀ ਜਗ੍ਹਾ ਹੈ। ਹਮਨੇ ਚਾਚੇ ਦੇ ਵਿਆਹ ਨੂੰ ਫੌਜੀ ਬੈਂਡ ਬਾਜਾ ਲੈ ਕੇ ਆਉਣਾ। ਅਸੀਂ ਕਰੂੰਗੇ ਤੇਰੇ ਵਿਆਹ ਨੂੰ ਫੌਜੀ ਬੈਂਡ ਬਾਜਾ।
ਜਦ ਵਿਆਹ ਹੋਊਗਾ ਜਦ ਦੇਖੋ।
ਮੇਰੇ ਅਤੇ ਮੇਰੇ ਅਤੇ ਮੇਰੇ ਸਰਦਾਰ ਜੀ ਵੱਲੋਂ ਤੈਨੂੰ ਗਿਫਟ।
ਹਾਲੇ ਸੋਚੀਦਾ ਨਹੀਂ ਹੈਗਾ।
ਚੱਲ ਚੁੱਪ ਚੁੱਪ, ਉਧਰ ਦੇਖੋ ਹੁਣ।
ਉਰੇ ਆ ਜਾ।
ਤੇ ਫਸ ਜਾਣਾ ਇੱਥੇ, ਫਸ ਜਾਣਾ ਕੱਪੜੇ।
ਕਿਹਨੇ ਅੱਗੇ?
ਤਾਂ ਹੀ ਤਾਂ ਮੈਂ
ਖੋਲ ਦੇਣੇ ਬਸ। ਮਾਮੇ ਦੀ, ਮਾਮੇ ਦਾ ਵੀ ਥੋੜਾ।
ਹਾਂਜੀ, ਨਾਲ ਹੋ।
ਪਾਪਾ ਜੀ ਕਿੱਧਰ ਗਏ? ਪਾਪਾ ਜੀ ਆ ਜਾਓ ਅੱਗੇ ਨੂੰ ਜੀ, ਆ ਜਾਓ ਅੱਗੇ।
ਉਹਨੂੰ ਇੱਥੇ ਨੂੰ ਵੜਨ ਦੇ, ਇੱਥੇ ਖੜ੍ਹ।
ਲਓ ਭਾਈ, ਹੁਣ ਆ ਗਿਆ ਨਾਕਾ ਸਾਲੀਆਂ ਦਾ। ਹੈਂ?
ਕਹਿੰਦੀ ਬੋਲੀਆਂ ਪਾਉਣੇ ਵਾਲਿਆਂ ਨੂੰ ਬੁਲਾਓ, ਅਸੀਂ ਨੱਚਣਾ ਤਾਂ। ਮਾੜਾ ਜਿਹਾ ਕਿਹੋ ਜਿਹੀ ਇੱਕ ਅੱਧੀ ਗੀਤ ਗਾ ਦੇਣ।
ਪਹਿਲਾਂ ਰੀਬਨ ਕਟਾ ਲਓ।
ਰੀਬਨ ਕਟਾਉਣ ਪਰ ਤਾਂ ਗਾਉਂਦੇ ਹੁੰਦੇ ਆ।
ਚੱਲ ਫਿਰ ਕਰ ਦਿਓ ਸ਼ੁਰੂ, ਕੋਈ ਨਾ।
ਇੱਧਰ ਹੋ ਜਾ।
ਸਾਹਮਣੇ ਥੋੜਾ ਨਾਲ ਸਾਹਮਣੇ। ਹਾਂਜੀ, ਸਾਹਮਣੇ। ਸਾਹਮਣੇ, ਸਾਹਮਣੇ।
ਪਹਿਲੇ ਫੁੱਲ ਬੁਕੇ।
ਹੱਥ ਲਾ ਲਓ, ਹਾਂਜੀ, ਹੱਥ ਲਾ ਕੇ ਸਾਹਮਣੇ ਦੇਖੋ।
ਭਾਈ ਸਾਹਿਬ, ਤੁਸੀਂ ਕਿਰਪਾਨ ਫੜੋ ਨਾਲ, ਆਹ ਰੱਖ ਲਓ ਆਪਣੇ ਕੋਲ।
ਹਾਂਜੀ, ਸਾਹਮਣੇ ਦੇਖੋ। ਹਾਂਜੀ, ਸਾਹਮਣੇ ਜੀ, ਸਾਹਮਣੇ ਉੱਧਰ ਕੈਮਰੇ।
ਇਸੇ ਕਰਕੇ ਹੱਥ ਖਾਲੀ ਕਰਤਾ, ਵਿਹਲਾ ਕਰਾਇਆ।
ਕਰੋ ਜੀ।
ਚਮਚਾ ਨਹੀਂ ਲੈ ਕੇ ਆਈ?
ਮੂੰਹ ਮਿੱਠਾ ਕਰਾ ਦਿਓ ਤੁਸੀਂ। ਪਹਿਲਾਂ ਮੂੰਹ ਮਿੱਠਾ ਕਰਾ ਦਿਓ, ਖੜਾ ਦੇ, ਕਰਾ ਦਿਓ, ਰੱਖ ਦਿਓ। ਦੂਜਾ ਹੱਥ ਨਾਲ ਲਓ ਜੀ, ਬਰਫੀ ਪੂਰੀ ਦਿਓ ਸਾਰੀ। ਦੂਜਾ ਹੱਥ ਨਾਲ ਪਰਲੇ ਨਾਲ, ਪਰਲੇ ਨਾਲ। ਹਾਂਜੀ, ਥੋੜਾ ਫੇਸ ਕਿੰਨਾ ਬਸ ਇੱਥੇ ਰੱਖਣੀ, ਥੋੜਾ ਹੋਰ ਕਰ ਲਓ। ਸਾਹਮਣੇ ਦੇਖਣਾ ਕੈਮਰੇ 'ਚ। ਹਾਂਜੀ, ਤੁਸੀਂ ਵੀ ਸਾਹਮਣੇ ਦੇਖੋ। ਇੱਕ ਮਿੰਟ ਜੀ। ਹਾਂਜੀ, ਠੀਕ ਹੈ ਜੀ। ਕਰਾ ਦਿਓ। ਮੂੰਹ ਮਿੱਠਾ ਕਰਾ ਦਿਓ ਪਹਿਲਾਂ।
ਤੂੰ ਵੀ ਕਰਾ ਮੁੰਡਿਆ।
ਉੱਧਰ ਵੀ ਕਰਾ ਦਿਓ ਭਰਾ।
ਸ਼ਗਨ ਪਹਿਲਾਂ ਖਿਲਾਓ, ਖਿਲਾਓ ਥੋੜਾ ਜਿਹਾ।
ਦੂਜੇ ਹੱਥ ਨਾਲ ਲੈ ਬਰਫੀ ਪੂਰੀ, ਪਰਲੇ ਹੱਥ ਨਾਲ।
ਆ ਖਿਲਾ ਤੂੰ, ਖਿਲਾ, ਖਿਲਾ।
ਸਾਹਮਣੇ ਸਾਹਮਣੇ ਦੇਖੋ, ਕੈਮਰੇ ਤੇ ਦੇਖਣਾ, ਕੈਮਰੇ। ਹਾਂਜੀ, ਸਾਹਮਣੇ ਤੁਸੀਂ, ਹਾਂਜੀ, ਕੈਮਰੇ 'ਚ। ਹਾਂਜੀ, ਸਾਹਮਣੇ ਵੀਰ, ਇੱਧਰ ਦੇਖੋ। ਥੋੜਾ ਫੇਰ ਡਾਊਨ ਕਰੋ। ਹਾਂ, ਸਾਹਮਣੇ ਦੇਖੋ ਕੈਮਰੇ 'ਚ, ਕੈਮਰੇ 'ਚ। ਹਾਂਜੀ, ਹਾਂਜੀ।
ਖਿਲਾਓ, ਖਿਲਾਓ ਨਾ, ਖਿਲਾਓ, ਖਿਲਾਓ। ਆ ਤੇ ਆ ਜਾ। ਹਾਂਜੀ, ਖਾਓ ਜੀ, ਕੁਛ ਨਹੀਂ ਹੈ, ਖਾਓ, ਕੋਈ ਗੱਲ ਨਹੀਂ। ਸਾਰੀਆਂ ਨੂੰ ਖਿਲਾ ਦੇ।
ਹੱਥ ਲਾ ਕੇ ਫੋਟੋ ਕਰਾ ਦਿਓ ਫਿਰ ਕਰੀ ਕੈਮਰੇ ਦੇ ਪਿੱਛੇ। ਹਾਂਜੀ, ਸਾਹਮਣੇ। ਹਾਂਜੀ, ਸਾਹਮਣੇ ਜੀ, ਕੈਮਰੇ 'ਚ। ਸਾਹਮਣੇ ਜੀ, ਸਾਹਮਣੇ, ਸਾਹਮਣੇ। ਠੀਕ ਹੈ ਜੀ।
ਚਲੋ, ਕੈਂਚੀ, ਪਹਿਲਾਂ ਕੈਂਚੀ ਲੈ ਲਓ।
ਪਹਿਲੇ ਸ਼ਗਨ।
ਅਰੇ ਸ਼ਗਨ ਦੀ ਕਸਰ
ਪਹਿਲੇ ਸ਼ਗਨ ਦੀ ਕਰ ਲੈ।
ਸਾਨੂੰ ਭਰੋਸਾ ਨਹੀਂ।
ਹੈਗੀ ਆ, ਹੈਗੀ ਆ, ਕੈਂਚੀ ਤਾਂ ਹੈਗੀ ਆ ਸਾਡੇ ਕੋਲ।
ਨੇੜੇ ਦਾ ਲਿਆਓ।
ਨਹੀਂ, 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 ਕੋਈ ਨਾ।
ਕਿੰਨਾ ਚਾਹੀਦਾ? ਨਹੀਂ, ਨਹੀਂ, ਕਿੰਨਾ ਚਾਹੀਦਾ? ਨਹੀਂ, ਮਾੜਾ ਜਿਹਾ ਮਤਲਬ ਸੋਚ ਸਮਝ ਕੇ ਬੋਲਿਆ ਜਾਵੇ।
ਪਹਿਲਾਂ ਕੈਂਚੀ ਦਿਖਾਓ ਕਿੰਨੀ ਕੁ ਵਧੀਆ ਹੈਗੀ, ਫਿਰ ਦੇਖੂੰਗਾ ਨਾ ਬਈ।
ਸਾਡੀ ਸੋਨੇ ਦੀ ਆ।
ਤੁਹਾਡੇ ਕਿੰਨੇ ਲੱਗੇ ਆ? ਕਿੰਨੇ ਲੱਗੇ? ਉਹਨੇ ਦੇ ਦਿੰਦੇ ਆ।
ਬਾਹਰ ਤੇ ਮੰਗਾਈ ਕੈਂਚੀ।
ਅਸੀਂ ਕੈਂਚੀ ਸਾਡੀ ਅਮਰੀਕਾ ਚੋਂ ਆਈ ਆ। ਅਮਰੀਕਾ ਅੱਜ ਪਹੁੰਚੀ ਹੋਈ ਟਾਈਮ ਤੇ।
ਵੀਡੀਓ ਬਣ ਗਈ, ਕਰਿਆ ਮੇਰਾ ਕਿਆ?
ਹੱਥ ਹੱਥ ਲਾ ਵੀ ਸਾਹਮਣੇ, ਸਾਹਮਣੇ, ਸਾਹਮਣੇ।
ਪਹਿਲਾਂ ਚੈੱਕ ਕਰੋ ਕਿੰਨੇ ਆ, ਪਹਿਲਾਂ ਚੈੱਕ ਕਰੋ।
ਸਾਹਮਣੇ, ਸਾਹਮਣੇ, ਸਾਹਮਣੇ।
ਮੈਨਰਸ।
ਚੈੱਕ ਕਰ ਪਹਿਲਾਂ ਕੀ ਦੇ ਕਿੰਨੇ।
ਸਾਹਮਣੇ।
ਹੋਰ ਕੀ ਆ, ਜਮਾ ਹੀ ਨਾ ਰਹਿ ਜਾਈਏ ਕਿਤੇ।
ਹਾਂਜੀ, ਸਾਹਮਣੇ ਕੈਮਰੇ 'ਚ।
ਜ਼ਿਆਦਾ ਪਾ ਪਿਆ।
ਇੱਧਰ ਚੈੱਕ ਕਰੋ। ਆ ਚੈੱਕ ਕਰੋ ਪਹਿਲਾਂ ਕਿੰਨੇ ਆ, ਕਿੰਨੇ ਜਾਣੇ ਆ। ਸਭ ਨੂੰ ਆਵੇ ਤਾਂ ਸਹੀ ਕੁਛ ਨਾ ਕੁਛ।
ਹਾਂ, ਸਭ ਨੂੰ, ਸਾਰਿਆਂ ਨੂੰ ਤਾਂ 100 100 ਰੁਪਏ।
ਹਾਂ, ਲਿਆਓ, ਦੇ ਦਿਓ।
ਕੀ ਪਤਾ ਡੁਪਲੀਕੇਟ ਪਾ ਕੇ ਲਿਆਏ ਹੋਣੇ, ਮੈਨੂੰ ਪਤਾ।
ਚਾਂਦੀ ਹੈਗਾ।
ਚਾਂਦੀ ਆ।
ਦੇਖ, 5-500 ਦੇ ਨੋਟ ਸਾਰੇ ਥੋੜੇ ਇੰਨੇ।
ਲੈ, ਗਿਣ ਵੀ ਨਹੀਂ ਹੋਣੇ।
3100 ਰੁਪਿਆ ਸਾਰਾ ਲੈ ਦੱਸ, ਜਮਾ ਹੀ ਗਏ ਤੁਸੀਂ ਤਾਂ।
ਬੇਟਾ, ਹੁਣ ਫੜ ਲਿਆ ਉਹਨੇ।
ਨਹੀਂ, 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 ਨਹੀਂ।
ਫੜ ਲਿਆ ਹੁਣ, ਲਿਫਾਫੇ 'ਚੋਂ ਵੀ ਕੱਢ ਲਿਆ।
ਆ ਵੀ ਲੋ, ਇਹਦੇ ਚ ਪਾ ਕੇ ਦੇ ਦਿਓ ਸਾਨੂੰ।
ਲਈ ਹੋਈ ਚੀਜ਼ ਵਾਪਸ ਨਹੀਂ ਲਈਦੀ।
ਇਹ ਤਾਂ ਆਪ ਕੁੜੀ ਦੀ ਭੈਣ ਆ। ਇਹ ਤਾਂ ਆਪ ਕੁੜੀ ਦੀ ਭੈਣ ਆ। 5100 ਕਰ ਦੋ, 5100 ਕਰ ਦੋ, 5100 ਕਰ ਦੋ, ਬਹੁਤ ਹੈ, 5100 ਕਰ ਦੋ। ਜਮਾ ਹੀ ਨਹੀਂ 3100 ਰੁਪਿਆ। 5100 ਕਰਨਾ ਆ।
ਸ਼ਗਨ ਲੈ ਲਿਆ।
ਇਹ ਮਨੀ ਨਹੀਂ ਬੋਲਣੀ ਚਾਹੀਦੀ, ਮਨੀ ਨੇ ਬੋਲ ਗਿਆ। ਉਹ ਤਾਂ ਮੈਨੂੰ ਪਹਿਲਾਂ ਖਿੱਚਦੇ। ਤੇਰੀ ਗੱਲ ਤਾਂ ਲਾ ਲਈ ਮੈਂ। ਦੇਖ ਲਈ ਫਿਰ ਜਦ ਬੋਲੀ ਵਿੱਚ ਆ ਕੇ। ਬੋਲਣਾ ਨਹੀਂ ਮਨੀ, ਬੋਲੀ ਨਹੀਂ। ਨਹੀਂ, 5100 ਤਾਂ ਕਰ ਦੋ, ਤੁਸੀਂ ਤਾਂ 500 ਪਾਉਂਦੇ।
ਨਾ, ਇੱਕ ਨੋਟ ਪਾਇਓ ਬਸ, ਬਹੁਤ।
ਇਹ ਮਨੀ ਕੈਂਚੀ।
ਨਹੀਂ, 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 ਨਹੀਂ।
ਦੇਣਾ ਹੀ ਨਹੀਂ, ਰਹਿਣ ਦੋ, ਰਹਿਣ ਦੋ, ਦੇਣਾ ਹੀ ਨਹੀਂ ਹੈ।
ਨਾ, ਖੜੇ ਰਹੋ, ਮੈਂ ਖੜੇ ਰਹੋ, ਕਿੰਨਾ ਟਾਈਮ ਖੜੇ ਰਹੋ ਫਿਰ, ਖੜੇ ਰਹੋ। ਹੋ ਗਏ, ਹੋ ਗਏ, ਹੋ ਗਏ, ਹੋ ਗਏ। ਕੈਂਚੀ ਫੜਾਓ, ਕੈਂਚੀ ਫੜਾਓ।
ਇੱਕ ਮਿੰਟ ਪਿੱਛੇ ਗੁਰਦੀਪ, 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 ਰੁਕ ਜਾ, ਰੁਕ ਜਾ।
ਫੜੋ ਤਾਂ ਸਹੀ।
ਪਿੱਛੇ ਆ ਥੋੜਾ ਫੋਟੋ ਕਰਨੀ। ਉੱਪਰ ਚੱਕ ਲਓ, ਉੱਪਰ ਚੱਕ ਲਓ ਥੋੜਾ।
ਦੇਖੋ, ਪੈਸੇ ਦਾ ਕੀ ਮਤਲਬ।
ਲਾਈ ਕੈਂਚੀ ਲਾ, ਕੈਂਚੀ ਲਾ ਕੇ ਸਾਹਮਣੇ ਹਾਂਜੀ ਗੁੜੀਆ, ਸਾਹਮਣੇ ਦੇਖੋ ਜੀ।
ਪੈਸੇ ਨਹੀਂ,
ਹੱਥ ਲਾ ਕੇ।
ਪੈਸੇ ਦੀ ਵੀ ਕੁਝ ਸਮਝ ਜਾਂਦੀ।
ਬੰਦਾ ਭੁੱਲ ਗਿਆ।
ਸਾਹਮਣੇ ਦੇਖੋ ਜੀ, ਸਾਹਮਣੇ। ਹਾਂਜੀ, ਕੱਟ ਦੋ ਜੀ।
ਓ ਯਾਰ, ਇੰਨੇ ਪੈਸੇ ਕੋਈ ਫਾਇਦਾ ਨਹੀਂ ਯਾਰ ਆਪਣੀ।
ਸੋਨੇ ਹਲੀ ਸੋਨੇ ਸੋਨੇ ਦੀ ਦੱਸ ਦੇ।
ਕੈਂਚੀ ਵੀ ਖੁੰਡੀ ਆ।
ਸੋਨੇ ਦੀ ਦੱਸ ਦੇ, 5 ਰੁਪਏ ਵਾਲੀ, 5 ਰੁਪਏ ਵਾਲੀ, 5 ਰੁਪਏ ਵਾਲੀ। 5100 ਦੇ ਕੇ 5 ਵਾਲੀ।
ਨਹੀਂ, ਟਾਈਟ ਕੱਟ ਹੋ ਜਾਣੀ ਉਹ, ਟਾਈਟ ਕਰਕੇ ਕੱਟੋ।
ਜਮਾ ਹੀ ਲੈ ਲੈ, ਜਮਾ ਹੀ। ਜਮਾ ਹੀ ਲੈ ਲੈ, ਕਿਆ
ਹੁਣ ਵੀ ਤਾਂ ਕੱਟ ਹੋ ਗਈ, ਹੁਣ ਵੀ ਤਾਂ ਕੱਟ ਹੋ ਗਈ।
ਲਾ ਲੈਂਦੇ 10 ਰੁਪਏ, ਕਿਆ ਫਾਇਦਾ ਤਾ?
50 ਰੁਪਏ ਲਾਏ ਵੇ ਹੁੰਦੇ ਨਾ ਅੱਜ, ਬੇਇੱਜ਼ਤੀ ਨਹੀਂ ਹੋਏ ਦੀ।
ਹਾਂ, ਜਮਾ ਹੀ ਬੇਇੱਜ਼ਤੀ ਕਰਾ ਲਈ। ਕੋਈ ਨਾ ਬਸ। ਜਦ ਤੁਹਾਨੂੰ ਖਿਲਾਇਆ ਤਾਂ ਤੁਸੀਂ ਤਾਂ ਖਾਇਆ ਨਹੀਂ ਜਦ ਦੇਈ ਤੀ ਬਰਫੀ। ਅਸੀਂ ਮਸੀਂ ਬਾਲ ਬਣਵਾਏ।
ਇਹੀ ਤੇਰੀ ਡਿਊਟੀ ਅੱਜ।
ਯੋਗਦਾਨ ਫੇਰ ਪੂਰਾ ਪਾਇਆ ਸਾਲੀਆਂ।
ਪਾਇਆ, ਸਾਥ ਦਿੱਤਾ ਹੈ। ਕੈਂਚੀ ਸਰਕਾਰੀ ਦੀ ਬਾਦਲ ਵਾਲੀ।
ਕੈਂਚੀ ਪਿੱਛੇ ਤੁਸੀਂ ਬੇਇੱਜ਼ਤੀ ਕਰਾ ਲਈ।
ਪੁਰਾਣੀ ਜ਼ਿਆਦਾ ਸੀ।
ਵੈਸੇ ਯਾਰ ਪ੍ਰਾਹੁਣਾ ਸਾਹਿਬ ਨੂੰ ਵੀ ਚਾਹੀਦਾ ਤਾਂ, ਐਡੀ ਬੜੀ ਕਿਰਪਾਨ ਆ, ਕਿਰਪਾਨ ਨਾਲੇ ਵੱਢ ਦਿੰਦਾ। ਹੈਂ? ਹਾਂ ਜੀ।
ਪਾਣੀ ਆਈ ਵਰਤਨ ਦਾ।
ਹਾਂ, ਹੋਰ?
ਥੋੜੀ ਜਿਹੀ ਕੈਂਚੀ ਬੜੀ ਚਾਹੀਦੀ।
ਹਾਂ, ਦੂਈ ਲਿਆਉਣੀ ਤੀ ਸਾਲੀ ਦਰਜੀਆਂ ਵਾਲੀ। ਇਹ ਖਾਣ ਪੀਣ ਦਾ ਪ੍ਰਬੰਧ ਪੂਰਾ ਜੀ। ਵਿਚੋਲਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਆ ਜੀ?
ਬਸ ਵਧੀਆ ਜੀ, ਵਧੀਆ।
ਪਹੁੰਚ ਗਏ ਟਾਈਮ ਸਿਰ, ਹੈਂ?
ਹਾਂ ਜੀ, ਬਸ ਥੋੜੇ ਉਲਝ ਰਹੇ ਤੇ।
ਚਲੋ ਵਧੀਆ, ਵਧੀਆ।
ਚੱਕਰ ਜਿਹਾ ਪੈ ਗਿਆ।
ਨਹੀਂ ਨਹੀਂ, ਠੀਕ ਹੈ। ਬਸ ਕਿਰਪਾ ਜੀ ਮਾਲਕ। ਹਾਂਜੀ, ਹਾਂਜੀ, ਹਾਂਜੀ। ਛਕੋ ਜੀ ਫਿਰ।
ਚਾਹ ਪਾਣੀ ਪੀਏ ਬਸ।
ਹਾਂਜੀ ਹਾਂ, ਛਕੋ, ਛਕੋ। ਨਹੀਂ ਚਲੋ ਆਹੋ, ਮਾੜਾ ਜਿਹਾ ਰਸ਼ ਜਿਹਾ ਘੱਟ ਲੈਣ ਦੋ ਹਨਾ।
ਅਸੀਂ ਤਾਂ ਘਰ ਦੇ ਹੀ ਬੰਦੇ ਆਂ।
ਹਾਂ, ਇਹ ਵੀ ਗੱਲ ਠੀਕ ਆ ਤੁਹਾਡੀ, ਬਿਲਕੁਲ, ਬਿਲਕੁਲ, ਬਿਲਕੁਲ ਜੀ।
ਚੱਲ ਪਿਆ ਜੀ ਬਾਈ ਪਕੌੜਾ।
ਚੱਲ ਰਿਹਾ ਜੀ ਪਕੌੜਾ ਭਾਈ।
ਕੈਮਰੇ 'ਚ ਨਹੀਂ ਆਉਂਦੇ, ਅਸੀਂ ਲੋਕਾਂ ਨੂੰ ਲਿਆਉਂਦੇ ਆ।
ਅਸੀਂ ਕੈਮਰੇ 'ਚ ਲੋਕਾਂ ਨੂੰ ਲਿਆਂਦੇ, ਆਪ ਨਹੀਂ ਆਉਂਦੇ। ਅੱਛਾ, ਉਹ ਵੀ ਤੁਸੀਂ ਲਾਇਆ ਵਾ ਮਾਮਾ ਜੀ। ਚਾਚਾ ਜੀ, ਇਹਦੀ ਆਵਾਜ਼ ਬਹੁਤ ਆ ਹਨਾ, ਜਿੱਦਾਂ ਹੁਣ ਉਧਰੋਂ ਬੰਦਾ ਬੋਲਦਾ ਬਹੁਤ। ਇੱਕ ਦਿਨ ਮੈਂ ਉਰੇ ਆਇਆ ਵਾ, ਚਾਚਾ ਜੀ ਨੇ ਮੋਟਰ ਦਾ ਸੁੱਚ ਖਰਾਬ ਆ, ਚਾਚਾ ਜੀ ਉੱਧਰ ਤੇ ਬੋਲ ਕੇ ਦੱਸਣ ਲੱਗੇ ਵੇ ਉਹ ਰਵਿੰਦਰ ਆਹ ਵਾਲਾ ਸੁੱਚ ਐਂ ਕਰ। ਮੈਨੂੰ ਉਹ ਉੱਥੇ ਖੜੇ ਨੂੰ ਐਂ ਲੱਗੇ ਜਿੰਨਾ ਬੰਦਾ ਕੋਲੇ ਖੜ ਕੇ ਦੱਸਦਾ।
ਨਹੀਂ, ਆਵਾਜ਼ ਤਾਂ ਬਹੁਤ ਆ।
ਬਹੁਤ ਆਵਾਜ਼ ਆ ਇਹਦੀ।
ਕਿਹੜਾ ਪੈਸੇ ਲੱਗਣੇ ਆ। ਭਾਈ ਆਇਆ ਬਾਹਰ ਤੇ, ਉਹ ਤਾਂ ਮੈਨੂੰ ਦਸਤਾਨੇ ਮੰਗਾ ਲਓ।
ਹਾਂ।
ਭਾਈ ਓਏ ਆ ਜਾ, ਤੈਨੂੰ ਤੇ ਦਸਤਾਨੇ ਦੇ ਦੇ, ਡੰਗਰਾਂ ਵਾਲੇ ਦੇ ਕੇ ਆਉਣੇ ਤੇ।
ਮਾਮਾ।
ਤੇ ਲੱਗਿਆ ਹੋਇਆ।
ਤੂੰ ਕੀ ਲਿਆਂਦਾ?
ਇਹ ਤਾਂ ਬੂਟ ਮੰਗਾ ਲੈਂਦੀ।
ਮੈਂ ਮੇਰੇ ਕੋਲ ਵੀ ਪੈਸਾ ਹੈਗੀਆਂ।
ਠੀਕ ਆ, ਠੀਕ ਆ।